ਕਿ ਜਦੋਂ ਚੰਡੀਗੜ੍ਹ 'ਚ ਧਰਨਾ ਲਾਇਆ ਹੋਇਆ ਸੀ, ਨਵਜੋਤ ਸਿੰਘ ਸਿੱਧੂ ਕਹਿ ਰਹੇ ਸੀ ਕਿ ਚੰਦ ਲੋਕ ਆ ਜਿਹੜੇ ਉਹ ਪਾਰਟੀ ਖਰਾਬ ਕਰ ਰਹੇ ਆ, ਤੁਸੀਂ ਉਸ ਸਮੇਂ ਖੜੇ ਹੋ ਕੇ ਕਿਹਾ ਸੀਗਾ ਕਿ ਨਾਂ ਲੈ ਕੇ ਬੋਲੋ, ਤਾਂ ਫਿਰ ਉਦੋਂ ਡਿਸਿਪਲਨ ਨਹੀਂ ਸੀਗਾ ਖਰਾਬ ਹੋ ਰਿਹਾ ਸੀ?
ਦੇਖੋ, ਮੈਂ ਤੁਹਾਨੂੰ ਇਹੀ ਕਹਿ ਰਿਹਾ ਨਾ, ਦੇਖੋ, ਅਗਰ ਕਿਸੇ ਦੇ ਖਿਲਾਫ ਮੈਂ ਡਿਸਿਪਲਿਨ ਸ਼ਬਦ ਦੇ ਮਾਇਨੇ ਜਿਹੜੇ ਆ, ਰਾਜਨੀਤਿਕ ਡਿਸਿਪਲਿਨ ਕੀ ਆ?
ਹੂੰ ਹੂੰ ਹੂੰ
ਸਾਡਾ ਤਾਂ ਰਾਜਨੀਤੀ ਦਾ ਬੈੱਡ ਰੌਕ, ਰਾਜਨੀਤੀ ਦਾ ਜਿਹੜਾ ਬੇਸ ਆ, ਉਹ ਡਿਬੇਟ ਔਰ ਡਿਸਕਸ਼ਨ ਆ।
ਹੂੰ ਜੀ।
ਔਰ ਡਿਬੇਟ ਦੇ ਵਿੱਚ ਕੋਈ ਫੋਰ ਆ, ਕੋਈ ਅਗੇਂਸਟ ਆ।
ਹੂੰ
ਉਹ ਪਾਰਟੀ ਦੇ ਵਿੱਚ ਉਹ ਜਿਹੜੀ ਗੱਲ ਪਾਰਟੀ ਦੇ ਲੈਵਲ ਤੇ ਨਹੀਂ ਹੋ ਰਹੀ ਸੀ। ਉਦੋਂ ਨਵਜੋਤ ਸਿੰਘ ਸਿੱਧੂ ਬੋਲ ਰਹੇ ਸੀ ਵੀ ਕੁਝ ਬੰਦਿਆਂ ਨੇ ਖਰਾਬ ਕਰਤਾ। ਉਹ ਮੈਂ ਵੀ ਕਾਂਗਰਸੀ ਆ, ਮੇਰੇ ਹਲਕੇ ਵਾਲੇ ਲੋਕਾਂ ਨੂੰ ਸੋਚਣਗੇ ਯਾਰ ਸ਼ਾਇਦ ਮੈਂ ਖਰਾਬ ਕਰਤਾ।
ਹੂੰ
ਤੁਸੀਂ ਅਗਰ ਗੱਲ ਕਰਨੀ ਆ, ਮੈਂ ਉਹਨਾਂ ਨੂੰ ਇਹ ਕਿਹਾ ਵੀ ਤੁਸੀਂ ਫਿਰ ਨਾਮ ਲਓ ਵੀ ਅਸੀਂ ਵੀ ਸਾਰੇ ਕਾਂਗਰਸੀ ਬੈਠੇ ਆ, ਤੁਸੀਂ ਆਪਣੇ ਆਪ ਨੂੰ ਪਾਕ ਸਾਫ ਦੱਸ ਰਹੇ ਹੋ, ਇੱਥੇ ਬਹੁਤ ਪਾਕ ਸਾਫ ਲੋਕ ਬੈਠੇ ਆ, ਬੜੇ ਇੱਥੇ ਮੰਤਰੀ ਬੈਠੇ ਆ ਜਿਹੜੇ ਮਤਲਬ ਇਮਾਨਦਾਰ, ਜਿਨ੍ਹਾਂ ਨੇ ਕਾਂਗਰਸ ਦੇ ਰਾਜ ਵਿੱਚ ਇਮਾਨਦਾਰੀ ਨਾਲ ਕੰਮ ਕੀਤਾ ਤੇ ਕਈਆਂ ਨੇ ਬੇਈਮਾਨੀ ਨਾਲ ਕੰਮ ਕੀਤਾ।
ਹੂੰ
ਤੁਸੀਂ ਗਧੇ ਘੋੜਿਆਂ ਨੂੰ ਇੱਕ ਬਰਾਬਰ ਨਾ ਕਰੋ ਨਾ। ਮੈਂ ਤਾਂ ਉਹਨਾਂ ਨੂੰ ਕਿਹਾ ਵੀ ਨਾਮ ਲੈਣ 'ਚ ਤੁਹਾਨੂੰ ਕੀ ਹਰਜ ਆ? ਤੁਸੀਂ ਇਹ ਡਰਾਮਾ, ਜਾਂ ਤਾਂ ਤੁਸੀਂ ਡਰਾਮਾ ਕਰ ਰਹੇ ਹੋ, ਫਿਰ ਤੁਸੀਂ ਆਪਣੀ ਰਾਜਨੀਤੀ ਚਮਕਾ ਰਹੇ ਹੋ ਵੀ ਆਪਣੇ ਆਪ ਨੂੰ ਦੱਸ ਰਹੇ ਹੋ, ਤੁਸੀਂ ਸਾਨੂੰ ਸਾਰੀ ਪਾਰਟੀ ਨੂੰ ਕਿਉਂ ਬਦਨਾਮ ਕਰ ਰਹੇ ਹੋ? ਮੈਂ ਤਾਂ ਕਾਂਗਰਸ ਦੇ ਜਿਹੜਾ ਉਹ ਗੱਲ ਕਰ ਰਹੇ ਸੀ ਸਿੱਧੂ ਸਾਹਿਬ, ਉਹ ਇਨਡਿਸਿਪਲਿਨ ਸੀ। ਉਹ ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਬਿਨਾਂ ਨਾਮ ਲਏ ਮਾੜਾ ਕਹਿ ਰਹੇ ਸੀ, ਸਾਰੇ ਕਾਂਗਰਸੀ ਉਹਦੇ ਵਿੱਚ ਮਾੜੇ ਆਂਦੇ ਸੀ। ਮੈਂ ਤਾਂ ਪਾਰਟੀ ਦੇ ਹੱਕ ਵਿੱਚ ਗੱਲ ਕੀਤੀ ਵੀ ਕਾਂਗਰਸ ਵਾਲੇ ਲੋਕ ਚੰਗੇ ਵੀ ਆ।